ہو گیا جم، ਮੁੰਡਾ ਲਵਾ ਰਿਹਾ ਜ਼ੋਰ ਪੂਰਾ। ਵੇਖੀ। ਹਾਂ, ਘੁਲਣ ਡਿਆ ਮੈਂ, ਉਹ ਸੁੱਟਤਾ ਪੈਰ ਦੇ।
ਥੱਲੇ ਨਾ ਸੁੱਟਦੀ ਪੱਤੀ। ਤੇਰੀ।
कौन हैं ये लोग? कहाँ से आते हैं ये?
ਲਓ ਜੀ, ਧੁੰਦ ਬੜੀ ਪਈ ਆ, ਵੇਖੋ ਹੈਂ, ਕਰੋ ਚੈੱਕ ਧੁੰਦ। ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਘੈਂਟ, ਠੀਕ ਠਾਕ? ਸੀਤ ਐਤਕੀ ਪੈਣ ਈ ਬਹੁਤ ਡਈ ਆ ਨਾ। ਕਈ ਕਹਿੰਦੇ ਸੀ ਠੰਡ ਨਹੀਂ ਪੈਂਦੀ ਐਤਕੀ, ਠੰਡ ਪੈਣੀ ਨਹੀਂ ਐਤਕੀ। ਠੰਡ ਫੇਰ ਐਤਕੀ ਪੈ ਰਹੀ ਐ, ਤੁਹਾਨੂੰ ਪਤਾ ਈ ਐਤਕੀ ਪੈ ਤੇ ਰਹੀ ਐ ਠੰਡ, ਪਰ ਬਹੁਤ ਜ਼ਿਆਦਾ ਵਾ, ਹੈ ਨਾ। ਤੁਹਾਨੂੰ ਪਤਾ ਸੀਤ ਬਹੁਤ ਵਰਨ ਡਈ ਐ, ਹੱਥ ਪੈਰ ਠਰਦੇ ਈ ਜਾਂਦੇ ਆ। ਤੇ ਹੁਣ ਆਪਾਂ ਜਾ ਰਹੇ ਆਂ, ਹੁਣ ਮੈਂ ਜਾ ਰਿਹਾ ਸਿਲੰਡਰ ਭਰਾਉਣ। ਉਦਣ ਉਹਨਾਂ ਨੇ ਮਨ੍ਹਾ ਕਰਤਾ ਸੀ, ਸਿਲੰਡਰ ਨਹੀਂ ਭਰ ਕੇ ਦਿੱਤਾ, ਤੇ 15-20 ਦਿਨਾਂ ਬਾਅਦ ਭਰ ਕੇ ਦਿੰਦੇ ਨੇ। ਤੇ ਚਲੋ ਫਿਰ ਜਾ ਕੇ ਦੇਖਦੇ ਆਂ ਕੀ ਕਹਿੰਦੇ ਆ। ਪਹਿਲਾਂ ਘਰੇ ਦੇਣ ਆ ਜਾਂਦੇ ਹੁੰਦੇ ਸੀ, ਹੈ ਨਾ, ਹੁਣ ਤੇ ਇਹਨਾਂ ਨੇ ਕੰਮ ਬੰਦ ਈ ਕਰਤਾ ਵਾ, ਪਤਾ ਨਹੀਂ ਕੀ ਗੱਲ ਆ। ਪਿੱਛੇ ਸ਼ਾਰਟ ਆ ਰਹੀ ਆ ਕਿ ਇੱਕ ਇਹ ਵੀ ਗੱਲ ਆ, ਪੈਪਾਂ ਵੀ ਪਾ ਰਹੇ ਆ ਨਾ ਘਰ ਘਰ, ਗਲੀ ਗਲੀ, ਹੈ ਨਾ, ਸ਼ਾਇਦ ਤੁਸੀਂ ਦੇਖਿਆ ਹੋਵੇ, ਸਿਲੰਡਰ ਦੇ ਪੈਪ ਵੀ ਪਾ ਰਹੇ ਨੇ। ਸ਼ਾਇਦ ਉਹਦੇ ਚੱਕਰ ਦੇ ਵਿੱਚ ਹੁਣ ਘਰੇ ਨਾ ਦਿੰਦੇ ਹੋਣ। ਹੁਣ ਆਪਾਂ ਏਜੰਸੀ ਤੋਂ ਜਾ ਕੇ ਉੱਥੋਂ ਲਵਾਂਗੇ ਫਿਰ। ਏਜੰਸੀ ਹੈਗੀ ਇੱਧਰ ਸਾਡੇ ਬਾਈਪਾਸ ਤੇ। ਦਸਤਾਨੇ ਕਿਰਨ ਵਾਲੇ ਪਾਏ, ਗੱਡੀ 'ਚ ਪਏ ਸੀ, ਹੱਥ ਠਰਦੇ ਪਏ ਥੋੜ੍ਹੇ ਜਿਹੇ। ਹਾਂਜੀ, ਉੱਠ ਗਏ ਜੇ? ਮੇਰੀ ਚਾਹ ਕਿਹੜੀ ਆ?
ਹਾਂਜੀ।
ਲੈ, ਮੰਮੀ ਚੱਲੇ ਕਾਦੀਆਂ, ਨਿਗਾਹ ਚੈੱਕ ਕਰਾਉਣ ਚੱਲੇ। ਠੰਡ ਬੜੀ, ਧਿਆਨ ਨਾਲ ਜਾਇਓ। ਝੋਲਾ ਆਪਾਂ ਕਰ ਲਿਆ ਪੈਕ, ਆਪਾਂ ਚੱਲੇ ਹੁਣ ਪਲਾਟ 'ਚ। ਝੋਲਾ ਬੜਾ ਲੱਕੀ ਐ।
ਲੱਕੀ।
ਚਲੋ, ਤੁਸੀਂ ਰਹੋ ਇੱਥੇ ਘਰੇ ਅੱਜ।
ਠੀਕ, ਓਕੇ। ਹੁਣ ਦੁਕਾਨ ਤੇ ਨਹੀਂ
ਨਹੀਂ ਖੜਨਾ। ਮੋਟਰਸਾਈਕਲ ਚਾਬੀ ਬਾਹਰ ਹੀ ਹੋਣੀ। ਅਜੀ ਪਹੁੰਚ ਗਏ ਆਪਾਂ ਘਰੇ ਆਪਣਾ। ਇੱਧਰ ਸ਼ਟਰਿੰਗ ਦਾ ਸਮਾਨ ਵੀ ਆ ਗਿਆ ਆਹ ਵਾਲਾ, ਕੁਛ ਇੱਧਰ ਰੱਖ ਗਏ, ਕੁਛ ਇੱਧਰ ਰੱਖ ਗਏ। ਤੇ ਸਵੇਰੇ ਕਹਿੰਦੇ ਫਿਟਿੰਗ ਕਰਾਂਗੇ, ਅੱਜ ਕੁਛ ਸਮਾਨ ਆਉਣਾ ਵਾ। ਤੇ ਉਹ ਪੈਪ ਆਪਾਂ ਲੰਬਾ ਕਰਤਾ ਜੁਆਇੰਟ ਪਾ ਕੇ, 3 ਇੰਚੀ ਦਾ ਵੀ ਤੇ ਦੂਜਾ ਵੀ। ਕੱਲ੍ਹ ਨੂੰ ਮੈਂ ਕਿਹਾ ਹੇਠਾਂ ਰਹਿਣਾ, ਪਰੇਸ਼ਾਨੀ ਪੈਣੀ। ਤੇ ਬਾਕੀ ਇੱਥੇ ਕਹਿੰਦੇ ਕਿ ਘੋੜੀ ਘਾੜੀ ਲਾਉਣੀ ਲਾ ਕੇ ਤੇ ਆਹ ਬੀਮ ਤੇ ਜਿਵੇਂ ਵੀ ਕਰਨ ਵਾਲਾ, ਇੱਕ ਅੱਧੀ ਦਿਹਾੜੀ ਮਿਸਤਰੀਆਂ ਦੀ ਲੱਗਣੀ ਐ ਜੇ ਫਿਲਹਾਲ। ਤੇ ਬਾਕੀ ਸੀਮਟ ਆਉਣ ਵਾਲਾ ਤੇ ਸਰੀਆ, ਇਹ ਕੱਲ੍ਹ ਪਰਸੋਂ ਤੱਕ ਆ ਜਾਣਾ ਵਾ। ਅੱਗ ਬਾਲਤੀ ਫੇਰ, ਅੱਜ ਲੱਗੇ ਬਣਾਉਣ ਗਜਰੇਲਾ।
ਲੈ।
ਲਿਆ ਜੋਤ ਡਾ ਦੇ ਵਿੱਚ ਯਾਰ, ਇੱਧਰ ਥੱਲੇ ਹੁੰਦੀ, ਇੱਧਰੋਂ ਡਾਈ, ਇੱਧਰੋਂ ਦੀ। ਉਹ ਨਾ ਸੁੱਟੀ ਜਾਓ ਉੱਤੋਂ ਯਾਰ, ਨਾ ਸੁੱਟੀ ਜਾਓ, ਨਾ ਸੁੱਟੀ ਜਾਓ ਉੱਤੋਂ।
ਨਹੀਂ ਨਹੀਂ।
ਮੈਂ ਆਹੋ ਹੀ ਅੱਗ ਬਾਲ ਕੇ ਪਾਣੀ ਨੇ ਫੇਰ ਨਾ ਕੀ।
ਤੇ ਮੁੜ ਕੇ ਬਾਅਦ 'ਚ ਬਾਲਣਾ ਕੀ, ਮੁੜ ਕੇ ਹੈ ਨਹੀਂ ਕੁਛ ਵੀ ਬਾਲਣ ਵਾਸਤੇ। ਹੁਣ ਬੈਠੇ ਡਾਈ ਜਾਂਦੇ ਅੱਗ ਤੇ, ਮੁੜ ਕੇ ਹੱਸੀ ਜਾਂਦੇ ਸਾਰੇ ਹੀ।
ਮੈਂ ਨੀ।
ਲੈ ਉਹਨੇ ਵੀ ਕਿੱਡਾ ਚੋ ਫੜਿਆ। ਇਹ ਮੁੰਡਾ ਵੀ ਨਹੀਂ ਮੰਨਦਾ ਕਿਸੇ ਦੀ ਗੱਲ। ਜੋ ਜ਼ਿਆਦਾ ਨਾ ਡਾਈ ਜਾ, ਮੁੜ ਕੇ ਹੋ ਜਾਣਾ ਹੋਰ ਤਰ੍ਹਾਂ ਦਾ ਸਿਸਟਮ ਜਿਹਾ।
ਜੇ ਇਹਦੇ ਉੱਤੇ ਲੱਕੜੀ ਲੱਕੜੀ ਰੱਖ ਕੇ ਘੁਮਾਉਂਦੀ
ਕਿਤੇ ਅੱਗ ਤੇ
ਕੰਧੋਂ ਪਾਰ ਜਾਵੇ।
ਲੈ ਇੱਥੇ ਸੜ ਜਾਣੀ ਕੰਧੋਂ, ਕਿੱਥੇ ਪਾਰ ਜਾਣੀ। ਲੈ ਲਾਈਟ ਸਾਡੇ ਰੋਜ਼ ਹੀ ਬੰਦ ਹੋ ਜਾਂਦੀ ਐ ਇਸ ਵੇਲੇ।
ਤੇ ਐ ਵਾਲੀ ਭੁੱਗਾ ਬਾਲ ਲਈਦਾ।
ਹੁਣ ਚਲਾਉਣਾ।
ਦੀਵਾਲੀ ਤੇ ਇੱਕੋ ਬਾਲਦੇ ਹੁੰਦਾ, ਉਹ ਸਾਰੇ ਵਿਹੜੇ 'ਚ ਘੁੰਮਦੇ।
ਅੱਛਾ, ਇਹ ਗੋਲ ਘੁੰਮਦੀ ਗੋਲ ਉਹਨੇ।
ਇੱਕ ਤੇ ਫੁੱਲ ਝੜੀ ਆਉਂਦੀ ਆ, ਉਹ ਵੱਡੀ ਹੋਵੇ ਕਿੰਨੀ।
ਇੱਧਰ ਰੱਖ ਦੋ ਕੋਈ ਲਿਆ ਕੇ ਹੁਣ।
ਆ ਤੇ ਉਹ
ਨਾ ਕਰ, ਉਹਨੂੰ ਅੱਗ ਲੱਗ ਜਾਣੀ, ਨਾ ਕਰ।
ਪੱਟੀ ਲਾ ਦੀ ਉੱਤੇ। ਆ ਜਾਓ ਤੇ ਪੱਟੀ ਬਹਿਣ ਨੂੰ।
ਠੀਕ ਆ, ਰਹਿਣ ਦੋ, ਰਹਿਣ ਦੋ, ਰਹਿਣ ਦੋ ਯਾਰ, ਰਹਿਣ ਦੋ। ਕੀ ਕਰਨ ਡੇ ਤੁਸੀਂ? ਕਾਕੇ ਇੱਥੇ ਰੱਖ ਲਾ ਨਾ ਲੱਗੇ ਆਪਣੇ।
ਦੋਵੇਂ ਰੱਖ ਲਾ, ਉਹ ਉੱਤੇ ਰੱਖ ਲਾ।
ਇਹ ਕੜਾਹੀ ਲੈ ਆਉਣੀ, ਰੱਖੋ ਤੇ ਫਿਰ ਕੜਾਹੀ। ਲਿਆਓ, ਗਾਜਰਾਂ ਪਾਤੀਆਂ ਵਿੱਚ।
ਲੈ। ਪਹਿਲਾ ਪਰਾਗਾ।
ਹੈਂ, ਪਹਿਲਾ ਪਰਾ।
ਪਹਿਲਾ ਪਰਾਗਾ ਇਹ ਕਹਿੰਦੇ ਨੀ ਹੁੰਦੀਆਂ ਬੀਬੀਆਂ।
ਅੱਜ ਬਣਾ ਖੋਏ ਵਾਲਾ ਗਜਰੇਲਾ ਬਣਾਵਾਂਗੇ, ਖੋਏ ਵਾਲਾ ਗਜਰੇਲਾ। ਤੇ ਉਹ ਵੇਖੋ, ਲਾਈਟ ਫਿਰ ਬੰਦ ਹੋ ਗਈ ਅੱਜ। ਡੇਲੀ ਦਾ ਇਹੀ ਕੰਮ ਆ ਲਾਈਟ ਦਾ ਬਸ। ਰਿੰਗ ਲਾਈਟ ਲਾਈ ਜੋ ਆ ਜਾਊਗੀ ਤੇ ਬੱਤੀ ਜਗ ਪਊ, ਨਹੀਂ ਤੇ ਫਿਰ ਮੋਬਾਈਲਾਂ ਨਾਲ ਤੇ ਅਸੀਂ ਸਾਹ ਲੈਣ ਹੀ ਡਏ ਹਾਂ। ਪਹਿਲਾਂ ਇਹਨਾਂ ਸਾਰਿਆਂ ਨੂੰ ਇਹਨੂੰ ਗਾਜਰਾਂ ਨੂੰ, ਗਾਜਰਾਂ ਦਾ ਪਾਣੀ ਪਹਿਲਾਂ ਇਹਨਾਂ ਗਾਜਰਾਂ ਦਾ ਪਾਣੀ ਸੁਕਾ ਕੇ ਕੱਢ ਲੈਣਾ ਤੇ ਫਿਰ ਦੁੱਧ ਪਾਉਂਦੇ ਆ, ਫਿਰ ਉਹਨੂੰ ਕਾੜਨਾ, ਕਾੜ ਕੇ ਤੇ ਫਿਰ
ਪਾਣੀ ਸੁਕਾਈਦਾ ਗਾਜਰਾਂ ਨੂੰ।
ਛੁਰੀ ਲਾ ਲੈਣੀ ਛੁਰੀ।
ਛੋਈ ਲਾ ਦੇਣੀ। ਮੁੰਡਾ ਕਹਿਣ ਡਿਆ ਲਾਗੋਂ ਛੋਈ ਲਾ ਦੇਣੀ।
ਆਓ ਫੜਾਓ ਦੂਜੀ ਕੜਾਹੀ, ਮੈਂ ਵਿੱਚ ਸਾਫ਼ ਕਰ
ਫੜ ਜੋਤ ਕੜਾਈ, ਫੜ ਕੜਾਈ। ਸਾਫ਼ ਹੀ ਆ ਗਏ, ਸਾਫ਼ ਹੀ ਸਾਫ਼ ਹੋਆ, ਸਾਫ਼ ਆ ਯਾਰ, ਮੈਂ ਕਹਿਣ ਡਿਆ ਜੋਤ। ਚਲੋ ਕੱਢ ਕੇ ਪਾਓ ਇਹਦੇ ਵਿੱਚ।
ਉਹ ਕਰ ਦੋ, ਪਰੇ ਕਰ ਲਿਓ, ਉੱਤੇ ਪਾਵਾਂ।
ਅੱਗ ਬੜੀ ਮੱਚ ਗਈ ਆ ਤੇ ਬੱਲਾ ਬੱਲਾ।
ਇੱਥੇ ਕੜਾਹੀ ਫੜ, ਏਦਾਂ ਫੜ ਕੇ ਰੱਖੀ।
ਆਏ।
ਤੂੰ ਫੜ ਕਾਕੇ ਜੋ ਮੋਬਾਈਲ। ਦੂਜਾ ਪਰਾਗਾ ਪਾਤਾ ਸੀ ਹੁਣ। ਲਿਆਓ ਦੁੱਧ, ਲਿਆਓ ਹੁਣ। ਪਾ ਦਈਏ ਵਿੱਚ ਦੁੱਧ? ਨਹੀਂ,
ਹਜੇ ਨੀ ਪਾਉਣਾ।
ਉਹਨੂੰ ਟਾਈਮ ਹੀ ਬੜਾ ਲੱਗ ਜਾਣਾ ਫਿਰ ਦੁੱਧ ਨੂੰ। ਮੈਂ ਏਦਾਂ ਵਿੱਚ ਕੱਢ ਦਿੰਦੇ ਦੁੱਧ ਕਿ ਉੱਦਾਂ ਬਣਾਉਣਾ ਜਿੱਦਾਂ ਉੱਧਰ ਬਣਾਇਆ?
ਉਦਾਂ ਵਧੀਆ ਲੱਗਦਾ।
ਚਲੋ ਉੱਦਾਂ ਬਣਾ ਲੈਂਦੇ ਹਾਂ।
ਅੱਗ ਥੋੜ੍ਹੀ ਜਿਹੀ ਪਿੱਛੇ ਕਰੋ।
ਅੱਗ ਨਹੀਂ ਹੋਣੀ ਪਿੱਛੇ, ਅੱਗ ਹੋ ਗਿਆ ਪੂਰੀ ਦੀ ਪੂਰੀ ਰਾੜ ਹੀ ਡਾਈ ਆ, ਕਿੱਡੀ ਲੰਮੀ।
ਆ ਚੱਲ ਇੱਥੋਂ ਲੱਕੜ ਮਾੜੀ ਜਿਹੀ ਕਰ ਦੋ, ਸਾਰਾ ਸੜਨ ਡਿਆ ਨਾ ਥੱਲੇ।
ਕਿਤੇ ਨਹੀਂ ਸੜਨ ਡਿਆ, ਬਹੁਤ ਸੋਹਣਾ, ਬਹੁਤ ਵਧੀਆ। ਪਾਣੀ ਸਗੋਂ ਜਲਦੀ ਸੁੱਕਣ ਡਿਆ ਵੇ, ਕਿੱਡਾ ਵਧੀਆ ਸੁੱਕ ਗਿਆ ਪਾਣੀ। ਉਹ ਪਲਾਈ ਜਿਹੀ ਬਣਨ ਡਈ ਹੈ, ਪਲਾਈ ਜਿਹੜੀ ਹੈ ਨਾ, ਉਹ ਡਾਈ ਵੇਖੋ ਬਲਦੀ ਪਈ। ਹੋਰ ਸਾਡੇ ਕੋਲ ਆਪਸ਼ਨ ਹੀ ਕੋਈ ਨਹੀਂ ਹੈਗੀ ਹੁਣ। ਇਹ ਕਿੱਲ ਜਿਹਾ ਪਿਆ ਹੋਣਾ ਜਦੋਂ ਉੱਥੋਂ ਬਣੀ, ਕਿੱਲ ਜਿਹਾ ਪਿਆ ਹੋਣਾ ਅੱਗੇ ਪਲਾਈ ਆ। ਫੜਾ। ਠੀਕ ਆ, ਹੁਣ ਘਟਾ ਤੀ ਅੱਗ ਲੱਕੜਾਂ ਨੂੰ। ਲੈ ਵੀ ਦੂਜਾ ਪਰਾਗਾ ਵੀ ਹੋ ਗਿਆ ਰੈਡੀ, ਪਰ ਕਿਰਨ ਧੂੰਆਂ ਬੜਾ ਪੈ ਰਿਹਾ ਵੇਖੋ। ਬਸ ਹੋ ਗਿਆ ਪਾਣੀ, ਬਸ ਠੀਕ ਆ, ਲਾ ਦੋ ਹੁਣ। ਦੁੱਧ ਲਿਆਓ ਪਾਈਏ।
ਲੈ ਫੜਾ ਦੋ।
ਬਸ ਧੋਣਾ ਥੋੜ੍ਹੇ ਕਿਹੜੇ, ਏਦਾਂ ਪਾ ਦੇਣਾ ਉਹਦੇ ਵਿੱਚ ਕਿ ਧੋਣੀ ਆ?
ਏਦਾਂ ਪਾ ਲੈਣਾ ਦੁੱਧ।
ਆਪੇ ਕੱਢਦਾ ਰਹੂ ਵਿੱਚ। ਆ ਪਾ ਦੀ ਵੀ ਦੁੱਧ।
ਹਾਂਜੀ। ਪਾ ਦੋ, ਪਾ ਦੋ।
ਹੋਰ ਵੀ ਲਿਆਂਦਾ ਵਾ ਵੀ, ਆ ਵੀ ਪਾ ਲਈਏ।
ਪਾ ਦੋ, ਪਾ ਦੋ, ਸ਼ਾਬਾਸ਼, ਸ਼ਾਬਾਸ਼।
ਲਿਫਾਫੇ ਵਾਲਾ। ਮੰਮੀ, ਕਿੰਨੇ ਗਜਰੇਲਾ ਹੋ ਜਾਣਾ ਬਸ ਅੱਜ 1 ਘੰਟੇ ਤੱਕ ਤਿਆਰ। ਕੀ ਗੱਲ? ਹਾਂ।
ਬੱਤੀ ਖਰੇ ਕੀ ਕਰਦੀ ਹੈ?
ਲੈ ਵੀ, ਇਹਨੂੰ ਕੱਢ ਕੱਢ ਕੇ ਇੰਨਾ ਕੁ ਰਹਿ ਜਾਣਾ ਮਸਾਂ ਕੁ। ਕਿਉਂ ਯਾਰ? ਮੈਂ ਵੀ ਜੋਤ ਬੈਠਾ ਵੇਖ ਲਾ ਆਂਦਾ ਮੈਂ। ਮਿੱਤਰੋ, ਆ ਗਈ ਲਾਈਟ।
ਤੇ ਖੋਏ ਵਾਲਾ ਚੱਲ ਰਿਹਾ ਗਜਰੇਲਾ।
ਹੈਂ?
ਤੇ ਰਾਤ ਦੇ ਵੱਜਣਗੇ 12।
ਗਜਰੇਲਾ ਹੋ ਜਾਣਾ ਰੈਡੀ ਆਪਣਾ। ਤਿੰਨ ਬੰਦੇ ਬੈਠੇ ਆ ਅੱਜ ਫੇਰ ਆਪਾਂ। ਰਾਤੀ ਬਣਾਉਣ ਡਏ ਸੀ, ਕੀ ਬਣਾਉਣ ਡਏ? ਸਾਗ। ਅੱਜ ਬਣ ਲਿਆ ਗਜਰੇਲਾ। ਧਿਆਨ ਨਾਲ, ਛਲੱਕੇ ਨਾ ਮਾਰੀਂ ਕਾਕੇ। ਆਹ ਲੋਹੇ ਦਾ ਚੁੱਲ੍ਹਾ ਆਪਣਾ।
ਟੁੱਟ ਹੀ ਗਿਆ।
ਟੋਲ ਹੀ ਸੜਿਆ, ਇਹਨੂੰ ਮਿੱਟੀ ਲਾਈ ਨਹੀਂ ਵਿਚਾਰੇ ਨੇ, ਇੰਨਾ ਇਹਦੇ ਕੋਈ ਕੰਮ ਲਾਈਦਾ ਹੈ ਨਾ। ਬਸ ਕੜ੍ਹ ਗਿਆ ਦੁੱਧ, ਥੋੜ੍ਹਾ ਜਿਹਾ ਰਹਿ ਗਿਆ ਹੁਣ।
ਪੱਕਾ ਮਾਸਟਰ ਬਹਾ ਲਿਆ ਉੱਤੇ ਅਸੀਂ। ਕੱਢਣ ਵਾਸਤੇ ਹਲਵਾਈ ਵੀ ਪੱਕਾ ਰੱਖਿਆ ਵਾ।
ਹੱਸੀ ਜਾ ਰਹੇ।
ਹਾਂ, ਹਲਵਾਈ ਹੱਸੀ ਜਾਣ ਡਿਆ ਵਾ। ਹੈ ਕਿ ਨਹੀਂ? ਹਲਵਾਈ ਹੱਸੀ ਜਾਣ ਡਿਆ। ਹਲਵਾਈ ਵੀ ਖੁਸ਼ ਹੋਣ ਡਿਆ। ਹਾਂ ਜੋ ਚਲੋ, ਇਹ ਫਿਲਟਰ ਵਾ, ਹਨਾ ਜੋ। ਲੈ, ਹਲਵਾਈ ਦੰਦ ਹੀ ਕੱਢੀ ਜਾਣ ਡਿਆ। ਹੈਂ। ਵੇਖ ਲਾ, ਥੱਲੇ ਦੁੱਧ ਵੀ ਆ ਗਿਆ, ਇਦਾਂ ਕੜਛੀ ਘੁਮਾਈ ਜਾਣ ਡਈ ਵੀ। ਕੀ ਸ਼ਰਮ ਆਉਣ ਡਿਆ? ਚੁੱਲ੍ਹੇ ਨੇ ਕਿੱਥੇ ਸ਼ਰਮਾਉਣਾ? ਸ਼ਰਮਾਉਣਾ ਤੂੰ?
ਹਾਏ ਹਾਏ।
ਨਹੀਂ ਸ਼ਰਮਾਉਣ ਡਿਆ। ਚੁੱਲ੍ਹਾ ਕਿੱਥੇ ਸ਼ਰਮਾਉਂਦਾ? ਮੰਮੀ ਆ ਗਏ ਇੱਧਰ। ਹੱਥ ਨੂੰ ਸੇਕ ਨਾ ਲਵਾ ਲੈ ਮੰਮੀ ਕਹਿ। ਵੇਖੀਂ ਇਹਦੇ ਹੱਥ 'ਚ ਨਾ ਮਰਵਾ ਲਈ, ਉਧਰੋਂ ਹੱਥ ਸੇਕਦਾ ਸੇਕਦਾ।
ਓ ਲਾ ਲਾ ਲਾ।
ਲੈ, ਹਲਵਾਈ ਤੇ ਖੁਸ਼ ਹੋਈ ਜਾਣੇ, ਇਹਨੇ ਲੱਗਦਾ ਜਿੰਨਾ ਚਿਰ ਗਜਰੇਲਾ ਬਣਦਾ ਨਹੀਂ, ਇਹਨੇ ਦੰਦ ਹੀ ਕੱਢੀ ਜਾਣੇ।
ਓ ਲਾ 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 ਲਾ। ਧੂੰਆਂ ਧੂੰਆਂ ਹੋ ਗਿਆ।
ਪੱਕਾ ਹੀ।
ਵਿਚਾਰੀ ਸ਼ਰਮਾਂਦੀ, ਸ਼ਰਮਾਉਣ ਦੇ ਮਾਰੇ ਉੱਧਰ ਚਲ ਗਈ ਧੂੰਏ।
ਲੇਲਾ ਬੱਕਰੀ ਦਾ। ਲੇਲਾ ਜਿਹੜਾ ਹੁੰਦਾ।
ਪੈਰਟ ਦੀ ਆਵਾਜ਼ ਕਿੱਦਾਂ ਹੁੰਦੀ ਹੁੰਦੀ? ਤੇ ਚਿੜੀ?
ਚੀ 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 ਚੀ।
ਕਤੂਰਾ।
ਆਵਾਜ਼।
ਐਲੀਫੈਂਟ। ਉਹਦੀ ਆਵਾਜ਼ ਕਦੀ ਸੁਣੀ ਨਹੀਂ ਆਈ।
ਐਲੀਫੈਂਟ ਦੀ ਆਵਾਜ਼ ਇਦਾਂ ਦੀ ਹੁੰਦੀ ਹੋਰ ਤਰ੍ਹਾਂ, ਜਿੱਦਾਂ ਕੱਢਣ ਡਿਆ ਮੁੰਡਾ।
ਉਹ ਉੱਲੂ ਦੀ, ਉੱਲੂ ਦੀ।
ਚਲੋ, ਇਹਨੂੰ ਪਾ ਦਈਏ ਵਿੱਚ ਹੁਣ। ਪਾ ਦੋ, ਪਾ ਦੋ, ਹੁਣ ਠੀਕ ਬਣ ਗਿਆ।
ਅਜੇ ਦੁੱਧ ਹੀ
ਭੇੜੀਏ ਦੀ ਆਵਾਜ਼ ਰਹਿ ਗਈ।
ਉਹ ਜਿਹੜਾ ਇਹ ਸਿੰਗਾਂ ਵਾਲਾ ਜਿਹੜਾ ਜੈਬਰਾ।
ਹੈਂ? ਉਹਦੀ ਕੋਈ ਆਵਾਜ਼ ਹੀ ਨਹੀਂ ਹੁੰਦੀ।
ਉਹ ਗੂੰਗਾ ਹੁੰਦਾ।
ਹਿਰਨ ਸੱਚ ਰਹਿ ਗਿਆ।
ਚਲੋ ਛੇਤੀ ਬਣਾਓ, ਰੋਟੀ ਖਾਈਏ, ਭੁੱਖ ਲੱਗੀ ਆ।
ਹਿਰਨ ਦੀ ਆਵਾਜ਼ ਨਹੀਂ।
ਆਹ ਥੋੜ੍ਹੇ ਜਿਹੇ ਬਦਾਮ, ਥੋੜ੍ਹੀਆਂ ਇਲਾਇਚੀਆਂ ਪਾ ਦਿਓ ਵਿੱਚ। ਪਾ ਦੇ ਕਾਕੇ। ਉਹ ਵੈਰੀ ਗੁੱਡ।
ਨਹੀਂ, ਕੋਈ ਗੱਲ ਨਹੀਂ, ਉਹ ਖੰਡ ਬਾਅਦ ਚ ਪਾਉਂਦੇ।
ਇੱਧਰ ਬੂਰਾ ਖੰਡ ਵੀ ਲਿਆ ਕੇ ਰੱਖੀ ਹੈ, ਇਹ ਪਾਉਂਦੇ ਬਾਅਦ ਚ।
ਥੱਲੇ ਨਾ ਸੁੱਟਦੀਂ ਪੱਤੀ।
ਨਹੀਂ।
ਚਲੋ, ਇੰਨੀ ਕੁ ਤੇ ਪਾ।
ਪਾ ਦੇ, ਪਾ ਦੇ, ਪਾ ਦੇ, ਪਾ ਦੇ।
ਤੇਰੀ।
ਡੋਲਤਾ ਈ, ਸਾਰਾ ਡੋਲਤਾ ਈ।
ਨਹੀਂ।
ਲਓ ਜੀ, ਖੰਡ ਵੀ ਪਾਤੀ ਆ, ਹੁਣ ਬਣ ਗਿਆ ਖੋਇਆ। ਹੁਣ ਸੁੱਟ ਦੇ ਗਾਜਰਾਂ, ਗਾਜਰਾਂ ਸੁੱਟਦੀ ਵਿੱਚ ਹੁਣ। ਕਹਿੰਦਾ ਠੀਕ ਆ ਉਹਦੇ ਨਾਲ। ਕਿੰਨੇ ਬਣੀਆਂ ਗਾਜਰਾਂ?
ਮੈਂ।
ਚਲ ਪਾ ਫਿਰ। ਥੋੜ੍ਹੀਆਂ ਥੋੜ੍ਹੀਆਂ ਕਰਕੇ ਇੱਧਰ, ਇੱਥੇ ਖਲੋ ਕੇ ਪਾ ਲਾ ਯਾਰ, ਇੱਥੇ ਪਾ।
ਤੇ ਖੜਾ।
ਮੈਂ ਫੜਦਾ, ਆਵੇ ਫੜਿਆ।
ਇੱਧਰ।
ਪਾਈ ਜਾ ਥੋੜ੍ਹੀਆਂ ਥੋੜ੍ਹੀਆਂ ਕਰਕੇ। ਥੋੜ੍ਹੀ ਹੌਲੀ ਸੁੱਟਿਆ ਕਰ, ਹੌਲੀ ਹੌਲੀ, ਨੀਵਾਂ ਹੋ ਗਿਆ।
ਵੱਟ ਕੇ ਨਾ ਮਾਰਦੀਂ।
ਉਹਦੇ ਸਿੱਟੇ ਪੈਣੇ, ਹੌਲੀ ਹੌਲੀ ਪਿਆਰ ਨਾਲ ਪਾਈ ਜਾ, ਪਾਈ ਜਾ।
ਪਰੇ।
ਅੱਗ ਤੇ ਬਲੇਮ ਬੜੀ ਆ ਥੱਲੇ।
ਅਜੇ ਉਦਾਂ ਹੀ ਤੈਰਨ ਡਿਆ, ਮੈਂ ਕਿਹਾ ਚੱਲ ਬਣ ਲੈਣ ਦੇ।
ਉਹ ਹੋ ਜਾਣਾ ਵਾ, ਵੇਖੀਂ ਸਹੀ, ਹੋ ਜਾਣਾ ਸੈੱਟ। ਮੈਂ ਇਹਨੇ ਚੂਸ ਲੈਣਾ ਇਹਨਾਂ ਗਾਜਰਾਂ ਗੁਜਰਾਂ ਨੇ। ਮਸਾਂ ਸੂਤਰ ਹੀ ਹੋਣਾ ਕੰਮ। ਪਾ ਦੇ ਜਦ, ਪਾ ਦੇ, ਹੋਰ ਪਾ ਦੇ। ਤੂੰ ਮਾਸਾ ਮਾਸਾ ਕਰਕੇ ਪਾਉਣਾ, ਪਾਉਂਦਾ ਨਹੀਂ ਗਾ। ਦੇਖ ਕਿੱਦਾਂ ਸੁੱਟਣ ਡਿਆ। ਆਹ ਸਗੋਂ ਵਧੀਆ ਬਣ ਗਿਆ ਗਜਰੇਲਾ। ਸੜ ਜਾਣਾ ਸਾਰਾ, ਸੜ ਜਾ, ਇੱਦਾਂ ਸੁੱਟ ਜਾ, ਇੱਦਾਂ।
ਏਦਾਂ ਏਦਾਂ ਪਾ ਦੇ ਸਾਰਾ।
ਨਹੀਂ ਨਹੀਂ, ਸਾਰਾ ਨਹੀਂ ਪਾਉਣਾ।
ਆਪਣੇ ਹਿਸਾਬ ਨਾਲ ਪਾਉਣ ਡਿਆ।
ਥੱਲੇ ਨਾ ਸੁੱਟ।
ਹੋ ਜਾਣਾ, ਹੋ ਗਿਆ ਕਿ ਨਹੀਂ?
ਘਿਓ ਪਾਇਆ ਨਹੀਂ ਮਾਸਾ।
ਪਾ ਦੇ। ਚਾਚਾ ਥੋੜ੍ਹਾ ਰਹਿ, ਪਾ ਦਿੰਦੇ, ਕੋਈ ਗੱਲ ਨਹੀਂ।
ਥੋੜ੍ਹਾ ਜਿਹਾ।
ਲਿਆਵਾਂ? ਲਿਆਉਣਾ, ਘਿਓ ਪਾ ਦਿੰਦੇ ਆ। ਚੱਲ ਵੀ ਕਾਕੇ, ਪਾ ਦੇ ਜਿਹੜਾ ਹੈਗਾ। ਚਲੋ, ਫੜ ਲਾ ਹੁਣ ਤੇ ਪਾ ਦੇ। ਕਿੱਦਾਂ ਸੁੱਟਣ ਡਿਆ, ਵਗਾ ਕੇ ਕਿੱਦਾਂ ਮਾਰਦਾ ਈ।
ਕੜਾਹੀ ਦਿਓ ਝਾੜਾਂ ਮੈਂ ਠੀਕ ਆ।
ਮੁੰਡਾ ਲਵਾ ਰਿਹਾ ਜ਼ੋਰ ਪੂਰਾ। ਵੇਖੀਂ, ਚਮਚਾ ਨਾ ਹੱਥ 'ਚ ਖੁੱਭ ਜੇ। ਉਹ ਚਮਚਾ ਨਾ ਹੱਥ 'ਚ ਮਰਾ ਲਈਂ ਮਾਮਾ। ਲੈ, ਤੂੜੀ ਕੱਢ ਲਿਆ ਮਾਸਾ, ਪਾ ਦੇ ਹੁਣ। ਚੱਲ ਪਾ ਦੇ, ਚੱਲ ਹੋਰ ਕੱਢ। ਹਾਂ, ਘੁਲਣ ਡਿਆ ਨਾ। ਉਹ ਸੁੱਟਤਾ ਪੈਰ ਦੇ ਵਿੱਚ।